ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਅੰਮ੍ਰਿਤਸਰ ਤੋਂ ਇੱਕ ਸਮਾਜ ਸੇਵਕ ਹਾਂ। ਇਹ ਜਿਹੜਾ ਤੁਸੀਂ ਆਟੋ ਵੇਖਣ ਦੇ ਹੋ ਮਗਰ, ਇਹ ਇੱਕ ਫੇਰੀ ਲਾਉਂਦਾ ਬੰਦਾ, ਕਬਾੜ ਦਾ ਸਮਾਨ ਇਕੱਠਾ ਕਰਦਾ ਵਾ। ਇਹ ਕਬਾੜ ਦਾ ਸਮਾਨ ਇਕੱਠਾ ਕਰਕੇ ਕਿਰਾਏ ਤੇ ਆਟੋ ਕਰਕੇ ਕਿਤੇ ਤਲਾਨ ਚੱਲਾ ਸੀਗਾ, ਠੀਕ ਆ ਜੀ। ਆਹ ਜਿਹੜਾ ਬੰਦਾ ਤੁਸੀਂ ਮਗਰ ਵੇਖਣ ਦੇ, ਇਹਨੂੰ ਖਿਲਾਰ ਲਿਆ ਕਿ ਤੇਰੇ ਸਮਾਨ 'ਚ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ 1.5 ਟਨ ਤਾਂਬਾ ਵਾ। ਉਹ ਕਹਿੰਦਾ, ਜਨਾਬ, ਮੇਰੇ ਟੈਂਪੂ 'ਚ ਇਦਾਂ ਦਾ ਕੁਝ ਨਹੀਂਗਾ, ਮਾੜਾ ਮੋਟਾ ਸਮਾਨ ਆ, ਤੁਸੀਂ ਚੈੱਕ ਕਰ ਲਓ। ਉਹਨੂੰ 22 ਨੰਬਰ ਫਾਟਕ ਤੋਂ ਉਹਨੇ ਖਿਲਾਰਿਆ ਵਾ, ਅਮਨਦੀਪ ਲਾਗੇ ਆ ਕੇ ਖਿਲਾਰ ਕੇ ਆਟੋ। ਉਹਨੂੰ ਕਹਿੰਦਾ ਵਾ, ਇਦਾਂ ਵਾ, ਤੈਨੂੰ ਅਸੀਂ ਦਫ਼ਤਰ ਨਹੀਂ ਲੈ ਕੇ ਜਾਂਦੇ, ਤੂੰ ਨਾ ਸਾਨੂੰ 10,000 ਰੁਪਈਆ ਦੇ ਤੇ ਇੱਥੇ ਰਫਾ ਦਫਾ ਕਰ ਲਾ। ਉਹਨੇ ਇੰਨੀ ਦੇਰ 'ਚ ਕਿਸੇ ਹੋਰ ਨੇ ਸਾਡਾ ਨੰਬਰ ਦੇ ਦਿੱਤਾ ਕਿ ਭਾਈ ਕਿਸੇ ਨਾਲ ਧੱਕਾ ਹੁੰਦਾ, ਅਸੀਂ ਇੱਥੇ ਆਏ ਆ। ਅਸੀਂ ਉਹਨੂੰ ਕਹਿ ਰਹੇ ਕਿ ਜੇ ਸਮਾਨ ਚੋਂ 1.5 ਟਨ ਤਾਂਬਾ ਨਿਕਲਦਾ ਵਾ ਤੇ ਤੂੰ ਇਹਦਾ ਜੁਰਮਾਨਾ ਕਰ ਲਾ, ਨਹੀਂ ਤਾਂ ਕਿਸੇ ਨਾਲ ਨਜਾਇਜ਼ ਨਾ ਕਰ। ਭਾਜੀ, ਇਹ ਛੋਟੀਆਂ ਛੋਟੀਆਂ ਮੱਛੀਆਂ ਫੜ ਕੇ, ਆਟੋ ਫੜ ਕੇ ਤੇ ਜਿਹੜੇ ਵੱਡੇ ਵੱਡੇ ਟਰੱਕ ਕਢਾਉਂਦੇ ਨੇ, ਸਾਨੂੰ ਸਭ ਪਤਾ। ਆਂਦੇ ਸਾਨੂੰ ਕਹਿੰਦਾ, ਭਾਜੀ, ਮੈਂ ਬੱਲੂ ਦੇ ਬੰਦੇ ਜੇ, ਬੱਲੂ ਨੂੰ ਜਾਣਦੇ ਹੋ ਤੁਸੀਂ? ਇਹਨੂੰ ਪੁੱਛੋ ਕਿਹੜਾ ਵਪਾਰੀ ਤੇਰਾ ਬੱਲੂ ਆ ਜਿਹਦਾ ਨਾਂ ਲੈ ਕੇ ਸਾਨੂੰ ਕਹਿੰਦੇ ਆ। ਅਸੀਂ ਕਿਸੇ ਵਪਾਰੀ ਨੂੰ ਨਹੀਂ ਜਾਣਦੇ, ਮੈਂ ਇੱਕ ਸਮਾਜ ਸੇਵਕ ਹਾਂ ਨਾ, ਮੈਂ ਇਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਭਾਜੀ, ਇਹ ਆਟੋ ਵਾਲੇ ਕੌਣ ਨੇ। ਇੱਕ ਸਿਰਫ ਇਨਸਾਨੀਅਤ ਦੇ ਨਾਤੇ ਖਲੋਤਾ, ਉਹ ਪੈਸੇ ਮੰਗਦਾ ਪਿਆ ਸੀ ਇਹਦੇ ਕੋਲ, ਉਹ ਡੱਕੇ ਆਪਾਂ। ਆਪਾਂ ਸੜਕ ਤੇ ਸਮਾਨ ਲਵਾਤਾ ਵਾ। ਇਹਨਾਂ ਨੇ ਜੇ 1.5 ਟਨ ਤਾਂਬਾ ਇਹਦੇ ਚੋਂ ਕੱਢ ਦੇਣ, ਅਸੀਂ ਜੁਰਮਾਨਾ ਮੈਂ ਆਪਣੇ ਪੱਲੋਂ ਦਵਾਂਗਾ, ਗਰੀਬ ਬੰਦੇ ਨੂੰ ਨਹੀਂ ਦੇਣ ਦਵਾਂਗਾ। ਕੱਢਣ ਤੇ ਸਹੀ 1.5 ਟਨ ਤਾਂਬਾ ਕਿਹੜਾ ਹੈਗਾ। ਪਬਲਿਕ ਦੇ ਸਾਹਮਣੇ ਚੈੱਕ ਕਰਨ ਕੀ ਕੀ ਇਹਦੇ ਚ 2 ਨੰਬਰ ਦਾ ਸਮਾਨ ਆ।
ਕਮਿਸ਼ਨ ਜਿਹੜੇ ਦਿੰਦੇ ਆ, ਆਪ ਉਹ ਟਰੱਕਾਂ ਦੇ ਟਰੱਕ ਕਢਾਉਂਦੇ ਮਾਲਾਂ ਦੇ ਨਾਲ।
ਇਹ ਸਾਰਾ ਸਮਾਨ ਖੋਲਤਾ ਵਾ, ਸਾਨੂੰ 1.5 ਟਨ ਤਾਂਬਾ ਵਿਖਾਣ
ਬੋਰੇ ਪਾੜ ਕੇ ਲੁੱਟਦੇ, ਬੋਰੇ ਪਾੜ ਕੇ ਲੁੱਟਦੇ।
ਕੀ ਹੋਇਆ, ਹੋਇਆ ਕੀ ਆ?
ਅੱਜ ਕੀ ਨਾਂ ਜੀ ਤੁਹਾਡਾ?
मेरा अवधेश कुमार।
ਆਟੋ ਤੁਹਾਡਾ ਹੈ ਜੀ?
हाँ जी।
ਕੀ ਹੈ ਜੀ, ਤੁਹਾਨੂੰ ਕਿਉਂ ਖਿਲਾਰਿਆ ਗਿਆ?
ये खालसा कॉलेज के मेरी गाड़ी के मगर आके कहते मुझे इन्फॉर्मे इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। तो कहते मुझे इन्फॉर्मेशन मिली है स्टील सिल्वर के ਥੱਲੇ 1.5 टन तांबा लोड है। तो मैंने कहा सर, ऐसा तो कुछ नहीं है। ये कहते कोई नहीं, साहब के पास चलो। ये इनने मोबाइल भी मेरा ले लिया। कहते साहब के पास चलो, साहब ने चेक करना, जे नहीं निकले ਤੁਹਾਡੀ ਗੱਡੀ वापस कर देंगे। तो मैं इन्हों ਕੋਲ ਗੱਡੀ ले आए। अब ये कह रहे दफ्तर चलो, दफ्तर। तो मैं इन्हों के सामने चेक कराती ਗੱਡੀ।
ਔਰ ਉਹ ਕੀ ਕਹਿੰਦਾ ਹੈ ਤੁਹਾਨੂੰ?
पैसों की क्या मांग की गई?
हाँ।
आपसे पैसों की मांग की गई है?
हाँ, 10,000 की।
किसने मांगे थे?
जो जिन्होंने गाड़ी रोकी थी। ये कहते ਇੱਥੇ ਹੀ ਮੁਕਾ ਦਈਏ। मैं कहा ਮੈਂ ਕਾਹਦਾ ਮੁਕਾ ਦਈਏ, मेरे पास है ही कुछ नहीं, मेरे पास 1.5 टन तांबा है ही नहीं, ਮੈਂ ਕਾਹਦਾ ਮੁਕਾना?
निकला आपकी गाड़ी से?
नहीं, है ही नहीं, सामने है।
ਖੋਲਤਾ।
सब लोगों के सामने है। ये निकला वो तो हम कुछ दे दें।
ਭਾਈ, ਸਾਰਾ ਸਮਾਨ ਤੇ ਖੋਲਤਾ 1.5 ਟਨ।
ਹਾਂਜੀ ਭਾਜੀ, ਕੀ ਮਸਲਾ ਸਾਰਾ ਜੀ ਭਾਜੀ, ਦੱਸੋ।
ਦੱਸ ਸਰ, ਤੁਹਾਡੇ ਤੇ ਐਲੀਗੇਸ਼ਨ ਲੱਗਦਾ ਤੁਸੀਂ ਪੈਸੇ ਮੰਗ ਰਹੇ ਜੇ ਸਰ।
ਸਰ, ਕੀ ਮਾਮਲਾ ਕੀ ਹੈਗਾ ਸਰ, ਦੱਸਿਓ ਮਾੜਾ ਜਿਹਾ।
ਆਪਣੇ ਏਟੀਸੀ ਸਾਹਿਬ ਆ ਮਨੀਸ਼ ਗੁਪਤਾ ਜੀ, ਤੇ ਦਫ਼ਤਰ ਆ ਕੇ ਤੋਂ ਕਨਫਰਮ ਕਰ ਸਕਦੇ। ਇਹ ਗੱਡੀ ਆ ਬਿਨਾਂ ਬਿੱਲ ਤੋਂ ਤੇ ਆਪਾਂ ਰੋਕ ਲਈ ਆ, ਇਹ ਬੰਦੇ ਆ ਕੇ ਸਾਡੇ ਨਾਲ ਲੜਨ ਲੱਗ ਪਏ। ਗੱਲ ਸਿਰਫ ਇਹੀ ਆ।
ਪੈਸੇ ਮੰਗਦੇ?
ਇਹੋ ਜਿਹੀ ਕੋਈ ਗੱਲ ਨਹੀਂ ਹੈ। ਕਹਿੰਦੇ ਕਿ ਪੁੱਛ ਲਓ, ਐਵੀਡੈਂਸ ਦਿਖਾ ਦਿਓ ਜਿਹੜੇ ਪੈਸੇ ਮੰਗਦੇ। ਹੁਣ ਜਦੋਂ ਵੀ ਗੱਡੀ ਰੋਕਾਂਗੇ, ਉਹ ਆਟੇ ਤੇ ਐਵੇਂ ਆ ਕੇ ਕਹਦੇ ਕੋਈ ਪੈਸੇ ਮੰਗਦੇ ਆ।
ਗੱਡੀ ਕਿਸ ਕਾਰਨ ਦੱਸੀ ਕਿਉਂ?
ਇਹਦੇ ਕੋਲ ਬਿਨਾਂ ਬਿੱਲ ਤੋਂ ਗੱਡੀ ਆ।
ਤੁਸੀਂ ਕਿਸ ਡਿਪਾਰਟਮੈਂਟ ਤੋਂ ਜੇ?
ਉਹ ਕਹਿੰਦੇ ਕਬਾੜ।
ਜੀਐਸਟੀ ਡਿਪਾਰਟਮੈਂਟ ਤੋਂ।
ਅੱਛਾ ਜੀ। ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਪਰਮਿੰਦਰ ਸਿੰਘ।
ਤੇ
ਬਾਕੀ ਤੁਸੀਂ ਜਾਣਕਾਰੀ ਭਾਜੀ ਆਪਣੇ ਏਡੀ ਸਾਹਿਬ ਮਹੇਸ਼ ਗੁਪਤਾ ਜੀ, ਉਹਨਾਂ ਕੋਲ ਆ ਕੇ ਲੈ ਸਕਦੇ। ਮੈਂ ਬਾਈਟ ਦੇਣ ਲਈ ਕੰਪੀਟੈਂਟ ਨਹੀਂ ਹੈਗਾ। ਉਹਨੂੰ ਕੰਮ ਕਰਨ ਦਿਓ।
ਇਹ ਸਮਾਨ ਕੀ ਲੈ ਕੇ ਜਾ ਰਹੇ ਸੀ ਇੱਥੇ?
ਸਰ, ਕੋਈ ਸਮਾਨ ਕੀ ਨਿਕਲਿਆ ਗੱਡੀ ਚੋਂ, ਕੋਈ ਦੱਸ ਸਕਦੇ ਜੇ?
ਬਿੱਲ ਦੱਸਿਆ ਜਾਵੇ।
ਉਹ ਬਿੱਲ ਤੇ ਹੈ ਨਹੀਂ ਇਹਦੇ ਕੋਲ, ਉਹੀ ਤੇ ਮੈਂ ਦੱਸਣ ਡਿਆ ਤੁਹਾਨੂੰ।
ਨਹੀਂ, ਗੱਡੀ 'ਚ ਕੀ ਸਮਾਨ
ਸਟੀਲ ਸਕ੍ਰੈਪ ਹੈ ਭਾਜੀ। ਇਹੀ ਤੇ ਮੈਂ ਤੁਹਾਨੂੰ ਬੇਨਤੀ ਕਰਨ ਡਿਆ ਵੀ ਹੈ ਨਹੀਂ ਇਹ ਬਿੱਲ, ਕਿੰਨੀ ਵਾਰੀ ਤੇ ਕਹਿ ਦਿੱਤਾ।
ਨਹੀਂ, ਗੱਡੀ 'ਚ ਸਮਾਨ ਕੀ?